ਅੱਜ ਅਸੀਂ ਪਿੰਡ ਗੁਰਦਾਸਨਗਲ ਆਇਆ ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ ਐਸਟੀਐਮ ਮੌਕੇ ਦੇ ਸਰਪੰਚ ਸਾਹਿਬ ਆਪਣੇ ਨੰਬਰਦਾਰ ਸਾਡੀ ਲੋਕਲ ਅਫਸਰਾਂ ਦੀ ਐਗਰੀਕਲਚਰ ਬੈਕਪਾਸ ਸਾਰੇ ਇੱਥੇ ਨੇ ਇਹ ਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ ਹਜੇ ਤੱਕ ਦੀ 48 ਕੇਸ ਆਇਆ ਜਿਹਦੇ ਵਿੱਚ ਮੈਂ ਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਰਕੇ ਸਬੰਧੀ ਜਿਹੜੀ ਪ੍ਰਾਲੀ ਨੂੰ ਅੱਗ ਨਹੀਂ ਲਾਣੀ ਉਸ ਸਬੰਧੀ ਜਿਹੜੇ ਜਿਹੜੇ ਮੁਲਾਜ਼ਮ ਕੰਮ ਨਹੀਂ ਕਰ ਰਹੇ ਅਸੀਂ ਸ਼ਕਤੀ ਦੇ ਨੰਦੇ ਹੋਏ ਨਾ ਸ਼ੋਕੇ ਨੋਟਿਸ ਵੀ ਕੱਢੇ ਆ ਕਲਾਸ ਦੇਰੇ ਵੀ ਕਿਸਾਨ ਅਸੀਂ ਬਾਰਿਸ਼ ਛੁਰ ਤੋਂ ਟੀਲ ਕਰਦੇ ਆ ਰਹੇ ਹਾਂ ਕਿ ਤੁਸੀਂ ਕਾਈਂਡਲੀ ਮੇਰੀ ਬੇਨਤੀ ਹੈ ਕਿ ਪ੍ਰਾਣੀ ਮਾਰਗ ਨਾ ਲਾਓ ਇਹਨਾਂ ਦਾ ਸਾਡੇ ਬੱਚਿਆਂ ਦਾ ਸਾਡੇ ਸਾਰਿਆਂ ਦਾ ਗਾਲੀ ਵਾਲੀ ਨੁਕਸਾਨ ਹੈ ਸਿਹਤ ਪੱਖੋਂ ਵੀ ਬਹੁਤ ਵੱਡਾ ਨੁਕਸਾਨ ਹੈ ਫਿਰ ਵੀ ਜੇ ਕੋਈ ਸ਼ਰਾਰਤੀ ਅੰਛ ਨਹੀਂ ਮੰਨ ਰਿਹਾ ਉਸੇ ਸਬੰਧ ਵਿੱਚ ਐਫ ਆਰ ਵੀ ਕੀਤੀਆਂ ਰਹਿ ਗੈਂਟਰੀਆਂ ਫਾਈਨਲੀ ਲਾਏ ਨੇ ਤੇ ਮੈਂ ਇਹ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਚਿਗੇ ਅਸੀਂ ਸਾਰਿਆਂ ਨੇ ਇਹ ਕੀਤਾ ਕਿ ਜਿੱਦਾਂ ਹੁਣ ਅਸੀਂ ਮੋਕੇ ਤੇ ਵੀ ਖੜੇ ਆਂ ਬੜੇ ਵਧੀਆ ਤਰੀਕੇ ਦੇ ਨਾਲ ਬੇਲੀਂ ਕਰਾ ਕੇ ਇਹਨਾਂ ਦੇਖੀਏ ਜਿਹੜੀ ਆਰਮਡ ਪਸ਼ੂਆਂ ਦੇ ਕੰਮ ਵੀ ਆ ਸਕਦੀ ਹੈ ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦੇਈਏ ਬਾਕੀ ਸਾਡੇ ਹੋਰ ਕਿਸਾਨ ਵੀਰ ਹੋਰ ਬਾਕੀ ਕਿਤੇ ਦੇ ਲੋਕ ਨੇ ਉਹਨਾਂ ਦਾ ਵੀ ਸਹਿਯੋਗ ਦੇਈਏ ਪ੍ਰਾਣੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਇਹ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ ਇਹ ਮੈਨੂੰ ਕਿ ਸਰਕਾਰ ਪੱਖੋਂ ਦੀਆਂ ਹਦਾਇਤਾਂ ਅਸੀਂ ਇੱਥੇ ਦੇ ਸਕਤੀ ਨਾਲ ਲਵਾਂਗੇ ਕਿਸੇ ਤਰ੍ਹਾਂ ਦੀ ਸ਼ਰਾਰਤ ਜਾਂਚ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਕਰਕੇ ਅਸੀਂ ਹੱਲ ਮਿਲ ਕੇ ਦੇਣਾ ਆਪਣਾ ਗੁਦਾਸਪੁਰ ਜ਼ਿਲ੍ਹਾ ਇਹਨੂੰ ਬਿਲਕੁਲ ਮੈਂ ਕਵਾਂਗਾ ਕਿ ਸੱਤੀ ਨਾਲ ਲੰਦੇ ਹੋਏ ਜਾਂ ਆਪਣੀ ਸਾਡੀ ਅਪੀਲ ਬੰਦੇ ਹੋਏ ਜਿਹੜੇ ਆ ਪ੍ਰਾਣੀ ਦੇ ਕੇਸ ਜਿਹੜੇ ਆ ਅੱਗ ਲਾਣ ਦੇ ਨਾਂ ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਨਾਈ। ਦੇਖੋ ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਦਾ ਸਾਨੂੰ ਪਤਾ ਲੱਗਦਾ ਮੈਂ ਹੀ ਦੱਸਣਾ ਚਾਹਾਂਗਾ ਕਿ ਸਾਡੇ ਐਸ.ਟੀ.ਐਮ ਸਰਦਾਨ ਪ੍ਰਾਲੀ ਪ੍ਰੋਡਕਸ਼ਨ ਫੋਰਸ ਡੀ.ਐਸ.ਪੀ ਸਰ ਨਾਲ ਨੇ ਉਹ ਹਰ ਕੋਈ ਸਾਡਾ ਫੀਲਡ 'ਚ ਹੈ। ਸਾਡੇ ਨਾਲ ਨੋਡਲ ਅਫਸਰ, ਕਲਸਟਰ ਅਫਸਰ, ਸਾਡੇ ਤਹਿਸੀਲਦਾਰ, ਸਾਡਾ ਐਗਰੀਕਲਚਰ ਬੈਕ ਦੇ ਪੁਲਿਸ ਤੋਂ ਸਾਡੀ ਟੀਮ ਇਹ ਪਿੰਡਾਂ ਵਿੱਚੀ ਹੈ। ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਣ ਲਈ डीसी साहब ਆਪ ਐਸੇ ਫੀਲਡ ਤੇ ਉਤਰੇ ਨੇ ਐਸਪੀ ਸਰਬਾਨ ਗਏ ਨੇ ਉਹ ਆਪ ਜਾ ਰਹੇ ਨੇ ਜਿੱਥੇ ਵੀ ਲੋਕਾਂ ਕੋਈ ਉਹ ਜੀ ਸ਼ਰਾਬੀਆਂ ਸ਼ਾਗ ਲੰਦਾ ਉਹਨ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਤਾਂ ਜੋ ਪ੍ਰੋਲੂਸ਼ਨ ਨਾ ਫੈਲੇ ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਫਤਰੀ ਕੰਮ ਛੱਡ ਕੇ ਅਸੀਂ ਵੀ ਕਿਸਾਨਾਂ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਆਂ ਇਹ ਹੀ ਸੰਘਾ ਬਾਰ-ਬਾਰ ਸਮਝਾ ਰਹੇ ਆ ਕਿ ਅੱਗੇ ਨਾ ਲਾਓ ਸਾਡੇ ਅਫਸਰ ਸਹਿਬਾਨ ਤੁਹਾਡੇ ਨਾਲ ਹਰ ਪੱਕੇ ਸਹਿਯੋਗ ਕਰਨ ਚ ਤੁਹਾਡੇ ਨਾਲ ਨੇ ਡੀਲਰ ਅਸੀਂ ਦਿੱਤੇ ਹੋਇਆ ਸੁਪਰ ਚੇਡਰ ਅਸੀਂ ਦਿੱਤੇ ਹੋਇਆ ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅਸੀਂ 24 ਘੰਟੇ ਚੱਲ ਰਿਹਾ ਕਿਸੇ ਨੇ ਕੋਈ ਵੀ ਲੋਡ ਪੰਦੀ ਹੈ ਉਸੇ ਵੇਲੇ ਉਹਨਾਂ ਦੇ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਿੱਲ ਪ੍ਰੋਵਾਈਡ ਕੀਤੇ ਜਾਣੇ ਜੇ ਅਸੀਂ ਅੰਨਾ ਕੁਝ ਕਰ ਰਹੇ ਹਾਂ ਇਹ ਤੁਹਾਡਾ ਵੀ ਇੱਕ ਸਾਡ ਨੂੰ ਸਹਿਯੋਗ ਕਰਨਾ ਜ਼ਰੂਰ ਬੰਦਾ ਹੈ ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਦਾਸਪੁਰ ਜ਼ਿਲ੍ਹੇ ਚਾਹੁੰਦੇ ਹੈ ਹੈਲਪਲਾਈਨ ਨੰਬਰ ਦਿੱਤੇਗਾ ਜਿਸਾ ਕੋਈ ਅਕਲ ਕਰ ਸਕਦਾ ਤੁਹਾਨੂੰ ਕਾਲ ਕਰ ਸਕੀ ਜੀ ਬਿਲਕੁਲ ਜੀ ਗੁਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਉਸ ਸਬੰਧੀ ਅਸੀਂ ਆਪਣੇ ਡੀਪੀਐਲ ਉਹ ਰਾਈ ਤੁਹਾਡੇ ਪੱਤਰਕਾਰ ਵੀ ਰਹਿਣਾ ਵੀ ਸਾਂਝਾ ਕਰ ਦਵਾਂਗੇ ਹੁਣ ਜਿਹੜ ਸਾਮਨਪੁਰ 266376 ਕੋਈ ਵੀ ਕਿਸਾਨ ਵੀਰ ਕਿਸੇ ਨੂੰ ਬੇਲ ਦੀ ਜਰੂਰਤ ਹੈ ਸੁਪਰ ਚਿੱਡ ਦੀ ਜਰੂਰਤ ਹੈ ਤੁਸੀਂ ਇੱਥੇ ਕਾਲ ਕਰੋ ਅੱਛੇ ਉਸ ਸੰਬੰਧੀ ਉਸਦੇ ਕਲਸਰ ਅਫਸਰ ਨੋਡਲ ਅਫਸਰ ਬੇਲਰ ਵਾਲਾ ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਉਹ ਜਗ੍ਹਾ ਤੇ ਪ੍ਰੋਵਾਈਡ ਕਰਾਂਗੇ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ ਇਸ ਕਰਕੇ ਤੁਸੀਂ ਉਹਦਾ ਪੂਰਾ ਆਪਣਾ ਲਾਹੇਵੰਦ ਲਓ ਕਈ ਵਾਰੀ ਕਿ ਕਿਸਾਨ ਵੀਰਾਂ ਤੁਹਾਨੂੰ ਦੀ ਹੈ ਕਿ ਉੱਥੇ ਮੌਕੇ ਤੇ ਕੋਈ ਅਫਸਰ ਸਹਾਬ ਨਹੀਂ ਅਸੀਂ ਕਿਹਦੇ ਨਾਲ ਟਾਈਪ ਕਰੀਏ ਕਿਹਨੂੰ ਕਾਲ ਕਰੀਏ ਇਹ ਨੰਬਰ ਅਸੀਂ ਟੋਲ ਫਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜਿਹੜੀ ਚੀਜ਼ ਦੀ ਲੋੜ ਆ ਸਾਡੇ ਕੋਲ ਲਊ ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਦੀ ਨਾ ਲੱਗੇ